ਆ ਪੰਜਾਂ ਪਿਆਰਿਆਂ ਦੇ ਘੋੜੇ ਆ।
ਆਹ ਦੇਖੋ ਜੀ, ਇਹ ਬਾਬਾ ਪਵਨ ਸਿੰਘ ਜੀ ਆ ਤੇ ਇਹ ਬਾਬਾ ਜੋਧਾ ਸਿੰਘ ਜੀ ਤੇ ਇਹ ਬਾਬਾ ਦਲਸ਼ੇਰ ਸਿੰਘ ਜੀ ਆ। ਦੇਖੋ ਹਾਈਟ ਵੇਖੋ ਇਹਨਾਂ ਦੀ, ਹਾਈਟ ਚੈੱਕ ਕਰੋ ਤੁਸੀਂ, ਬਹੁਤ ਹੀ ਵਧੀਆ। ਤੇ ਵੀਰੇ ਸਾਫ ਸਫਾਈ ਦਾ ਤਾਂ ਪੂਰਾ ਧਿਆਨ ਰੱਖਿਆ ਜਾਂਦਾ ਇੱਥੇ।
ਇਹ ਵੀ ਆਪਣੇ ਪੰਜਾਂ ਪਿਆਰਿਆਂ ਦਾ ਨਿਹਾਲ, ਇਹ ਨਿਹਾਲ ਜੀ।
ਤੇ ਇਹ ਬਾਬਾ ਨਿਹਾਲ ਸਿੰਘ ਜੀ ਨੇ, ਦੇਖ ਸਕਦੇ ਹੋ ਬਹੁਤ ਖੂਬਸੂਰਤ ਨੇ ਇਹ ਚੀਜ਼ਾਂ। ਤੁਸੀਂ ਆ ਕੇ ਜ਼ਰੂਰ ਦਰਸ਼ਨ ਦੀਦਾਰੇ ਕਰਿਓ। ਕੋਈ ਵੀ ਬੰਦਾ ਅਗਰ ਹਜੂਰ ਸਾਹਿਬ ਆਉਂਦਾ, ਇਹਨਾਂ ਚੀਜ਼ਾਂ ਦੇ ਜ਼ਰੂਰ ਦਰਸ਼ਨ ਦੀਦਾਰੇ ਕਰੋ।
ਘੋੜੇ ਦਾ ਨਾਮ ਹੈਗਾ ਜੈਮਲ ਜਮਾਨ ਸਿੰਘ, ਜੈਮਾਨ ਸਿੰਘ,
ਜਮਾਨ ਸਿੰਘ ਬਾਬਾ ਜੀ,
ਨਹੀਂ ਜੈਮੰਗਲ, ਘੋੜੇ ਦਾ ਨਾਮ ਜੈਮੰਗਲ ਬਾਬਾ ਜੀ।
ਜਮੰਗਲ ਸਿੰਘ
ਘੋੜਾ ਵੇਖੋ ਕਿੰਨਾ ਸੋਹਣਾ ਯਾਰ, ਬਹੁਤ ਬਿਊਟੀਫੁਲ।
ਵੀ ਹਾਈਟ ਲੈਂਥ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਵਧੀਆ ਵਾ। ਤੇ ਇਹ ਬਾਬਾ ਜੀ, ਇਹਨਾਂ ਦਾ ਨਾਮ ਵੀ ਬਾਬਾ ਜੀ ਆ। ਤੇ ਇੱਧਰ ਹੈਗਾ ਜੀ ਸਾਗਰ ਬਾਬਾ ਜੀ, ਕਰੋ ਚੈੱਕ ਇਹਨਾਂ ਦੀ ਹਾਈਟ ਲੈਂਥ, ਬਹੁਤ ਵਧੀਆ।
ਸਾਗਰ ਬਾਬਾ।
Video like, subscribe, comment, share ਜ਼ਰੂਰ ਕਰਦਿਆ ਕਰੋ ਵੀਰ ਜੀ, ਅਗਲੀਆਂ ਤੁਹਾਨੂੰ ਵੀਡੀਓ ਮਿਲ ਸਕਣ।
Waheguru ji, ਵਾਹਿਗੁਰੂ ਜੀ।
ਵੇਖ ਲਓ ਜੀ, ਇਹਨਾਂ ਤੇ ਲਹਿਦਾ ਇੱਕ ਇਹਨਾਂ ਨੂੰ ਆਰਾਮ ਲਈ ਇੱਕ ਅੱਠ ਸਾਈਡ ਦਿੱਤੀ ਗਈ ਹੈ। ਇੱਧਰ ਇਹਨਾਂ ਨੇ ਮੈਟ ਵਿਛਾਏ ਹੋਏ ਆ ਜੀ ਤੇ ਇੱਧਰ ਇਹਨਾਂ ਨੇ ਕੱਚਾ ਕੀਤਾ ਹੋਇਆ ਥਾਂ, ਰੋਡ ਵਿਛਾਏ ਹੋਏ ਥੱਲੇ, ਤਾਂ ਕਿ ਸੁਖਾਲਾ ਹੋ ਕੇ ਬਹਿ ਸਕੇ ਜਾਨਵਰ। ਆਹ ਦੇਖ ਸਕਦੇ ਤੁਸੀਂ।